ਸਤਿ ਸ਼੍ਰੀ ਅਕਾਲ ਜੀ। ਜੇਕਰ ਆਪ ਵੀ ਇਨਵੈਸਟਮੈਂਟ ਕਰਨ ਦੇ ਵਿੱਚ ਰੁਚੀ ਰੱਖਦੇ ਹੋ ਔਰ ਕਿਸੇ ਅਜਿਹੀ ਸਰਕਾਰੀ ਸਕੀਮ ਦੀ ਭਾਲ ਵਿੱਚ ਹੋ ਜੋ ਰਿਸਕ ਫ੍ਰੀ ਹੋਵੇ, ਤਾਂ ਅੱਜ ਆਪਾਂ ਗੱਲ ਕਰਾਂਗੇ ਟੀਡੀ ਦੀ, ਜਿਸ ਨੂੰ ਪੰਜ ਸਾਲਾ ਟਾਈਮ ਡਿਪੋਜ਼ਿਟ ਸਕੀਮ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਪੰਜ ਸਾਲਾ ਟਾਈਮ ਡਿਪੋਜ਼ਿਟ ਸਕੀਮ ਅਸਲ ਦੇ ਵਿੱਚ ਹੈ ਕੀ ਹੈ ਔਰ ਇਸ ਵਿੱਚ ਇਨਵੈਸਟ ਕਰਨ ਦੇ ਲਈ ਕਿਹੜੇ-ਕਿਹੜੇ ਡਾਕੂਮੈਂਟਸ ਦੀ ਜ਼ਰੂਰਤ ਹੈ, ਇਸ ਦੀ ਸਮਾਂ ਸੀਮਾ ਕੀ ਹੈ, ਇਸ ਦੀ ਉਮਰ ਸੀਮਾ ਕੀ ਹੈ ਔਰ ਕਿੰਨਾ ਰੇਟ ਆਫ ਇੰਟਰਸਟ ਇਸ ਸਕੀਮ ਦੇ ਅੰਡਰ ਆਪ ਨੂੰ ਦਿੱਤਾ ਜਾਂਦਾ ਔਰ ਇਸ ਦਾ ਕੰਪਲੀਟ ਪ੍ਰੋਸੈਸ ਕੀ ਰਹਿੰਦਾ ਹੈ, ਇਸ ਦੇ ਫਾਇਦੇ ਕੀ ਹੈ ਔਰ ਇਸ ਦੇ ਨੁਕਸਾਨ ਕੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਟੀਡੀ, ਜਿਸ ਨੂੰ ਪੰਜ ਸਾਲਾ ਟਾਈਮ ਡਿਪੋਜ਼ਿਟ ਸਕੀਮ ਦੇ ਨਾਮ ਨਾਲ ਜਾਣਿਆ ਜਾਂਦਾ, ਅਸਲ ਦੇ ਵਿੱਚ ਹੈ ਕੀ ਹੈ। ਇਹ ਸਕੀਮ ਇੰਡੀਅਨ ਪੋਸਟ ਆਫਿਸ ਦੀ ਇੱਕ ਸਕੀਮ ਹੈ, ਜਿਸ ਨੂੰ ਕਿ ਇੰਡੀਅਨ ਗਵਰਨਮੈਂਟ ਦਾ ਸਮਰਥਨ ਪ੍ਰਾਪਤ ਹੈ। ਇਸ ਸਕੀਮ ਦੇ ਅੰਡਰ ਆਪ ਆਪਣੇ ਪੈਸੇ ਨੂੰ ਜਿਹੜਾ ਪੰਜ ਸਾਲਾਂ ਲਈ ਇਨਵੈਸਟ ਕਰਦੇ, ਉਸ ਦੇ ਉੱਪਰ ਚੰਗਾ ਰੇਟ ਆਫ ਇੰਟਰਸਟ ਆਪ ਨੂੰ ਦਿੱਤਾ ਜਾਂਦਾ ਔਰ ਇਸ ਸਕੀਮ ਦੇ ਅੰਡਰ ਆਪ ਪ੍ਰਾਪਤ ਕੀਤੇ ਗਏ ਵਿਆਜ ਦੇ ਉੱਪਰ ਆਪ ਨੂੰ ਸੰਵਿਧਾਨ ਦੀ ਧਾਰਾ 80C ਦੇ ਅੰਦਰ ਆਪ ਟੈਕਸ ਫ੍ਰੀ ਰਹਿੰਦਾ ਔਰ ਇਸ ਸਕੀਮ ਦੇ ਅੰਡਰ ਆਪ ਲਗਭਗ ਹਜ਼ਾਰ ਰੁਪਏ ਤੋਂ ਲੈ ਕੇ ਕਿੰਨੇ ਵੀ ਜ਼ਿਆਦਾ ਪੈਸੇ ਜਿਹੜੇ ਉਹ ਇੱਕ ਵਨ ਟਾਈਮ ਲਈ ਜਿਹੜਾ ਇਨਵੈਸਟ ਕਰ ਸਕਦੇ। ਜੇਕਰ ਆਪਾਂ ਇਸ ਸਕੀਮ ਦੇ ਅੰਡਰ ਇਨਵੈਸਟ ਕਰਨ ਦੇ ਲਈ ਡਾਕੂਮੈਂਟਸ ਦੀ ਗੱਲ ਕਰੀਏ ਤਾਂ ਡਾਕੂਮੈਂਟਸ ਦੇ ਵਿੱਚ ਸਭ ਤੋਂ ਪਹਿਲਾਂ ਆਪਦੇ ਕੋਲ ਐਪਲੀਕੇਸ਼ਨ ਫਾਰਮ ਹੋਣਾ ਚਾਹੀਦਾ। ਐਪਲੀਕੇਸ਼ਨ ਫਾਰਮ ਆਪ ਨੀਅਰ ਬਾਈ ਕਿਸੇ ਵੀ ਪੋਸਟ ਆਫਿਸ ਤੋਂ ਲੈ ਸਕਦੇ। ਉਸ ਤੋਂ ਬਾਅਦ ਆਪਦੇ ਕੋਲ ਹੋਣਾ ਚਾਹੀਦਾ ਪਹਿਚਾਣ ਪੱਤਰ। ਪਹਿਚਾਣ ਪੱਤਰ ਦੇ ਵਿੱਚ ਆਪਦਾ ਆਧਾਰ ਕਾਰਡ, ਆਪਦਾ ਪੈਨ ਕਾਰਡ, ਆਪਦਾ ਵੋਟਰ ਕਾਰਡ, ਆਪਦਾ ਪਾਸਪੋਰਟ ਹੋ ਗਿਆ। ਉਸ ਤੋਂ ਬਾਅਦ ਆਪਦੇ ਕੋਲ ਐਡਰੈਸ ਪ੍ਰੂਫ ਹੋਣਾ ਚਾਹੀਦਾ। ਐਡਰੈਸ ਪ੍ਰੂਫ ਦੀ ਗੱਲ ਕਰੀਏ ਤਾਂ ਆਪ ਬਿਜਲੀ ਦਾ ਜਾਂ ਪਾਣੀ ਦਾ ਬਿੱਲ ਦੇ ਸਕਦੇ। ਉਸ ਤੋਂ ਬਾਅਦ ਜੇਕਰ ਆਪ ਆਧਾਰ ਕਾਰਡ ਦੇ ਸਕਦੇ, ਆਪ ਪਾਸਪੋਰਟ ਦੇ ਸਕਦੇ, ਆਪ ਵੋਟਰ ਕਾਰਡ ਦੇ ਸਕਦੇ। ਔਰ ਜੇ ਉਸ ਤੋਂ ਬਾਅਦ ਆਪਦੇ ਕੋਲ ਹੋਣਾ ਚਾਹੀਦਾ ਜੀ ਪਾਸਪੋਰਟ ਸਾਈਜ਼ ਫੋਟੋਆਂ। ਪਾਸਪੋਰਟ ਸਾਈਜ਼ ਫੋਟੋਆਂ ਤੋਂ ਬਾਅਦ ਆਪਦੇ ਕੋਲ ਜੇਕਰ ਆਪ ਪੰਜਾਹ ਹਜ਼ਾਰ ਤੋਂ ਜ਼ਿਆਦਾ ਪੈਸਾ ਜਿਹੜਾ ਇਸ ਸਕੀਮ ਦੇ ਅੰਡਰ ਇਨਵੈਸਟ ਕਰ ਰਹੇ ਹੋ ਤਾਂ ਆਪਣੇ ਕੋਲ ਹੋਣਾ ਚਾਹੀਦਾ ਪੈਨ ਕਾਰਡ। ਔਰ ਜੇਕਰ ਉਮਰ ਸੀਮਾ ਦੀ ਗੱਲ ਕਰੀਏ, ਇਸ ਸਕੀਮ ਦੇ ਅੰਡਰ ਇਨਵੈਸਟ ਕਰਨ ਦੇ ਲਈ ਇੰਡੀਆ ਦਾ ਕੋਈ ਵੀ ਨਾਗਰਿਕ ਜਿਸ ਦੀ ਏਜ ਅਠਾਰਾਂ ਸਾਲ ਜਾਂ ਇਸ ਤੋਂ ਜ਼ਿਆਦਾ, ਉਹ ਇਸ ਸਕੀਮ ਦੇ ਅੰਡਰ ਜਿਹੜਾ ਇਨਵੈਸਟਮੈਂਟ ਕਰ ਸਕਦਾ। ਜੇਕਰ ਕਿਸੇ ਦੀ ਏਜ ਅਠਾਰਾਂ ਸਾਲ ਤੋਂ ਘੱਟ ਹੈ, ਉਹ ਇਸ ਸਕੀਮ ਦੇ ਅੰਡਰ ਇਨਵੈਸਟਮੈਂਟ ਕਰਨਾ ਚਾਹੁੰਦਾ ਤਾਂ ਮਦਰ ਫਾਦਰ ਦੇ ਜਿਹੜੇ ਡਾਕੂਮੈਂਟ ਨਾਲ ਅਟੈਚ ਕਰਕੇ ਉਹ ਇਸ ਸਕੀਮ ਦਾ ਜਿਹੜਾ ਫਾਇਦਾ ਉਹ ਲੈ ਸਕਦਾ। ਜੇਕਰ ਸਮਾਂ ਸੀਮਾ ਦੀ ਗੱਲ ਕਰੀਏ ਤਾਂ ਇਸ ਸਕੀਮ ਦੇ ਅੰਡਰ ਆਪ ਆਪਣੇ ਪੈਸੇ ਨੂੰ ਲਗਭਗ ਪੰਜ ਸਾਲਾਂ ਲਈ ਇਨਵੈਸਟ ਕਰਦੇ ਹੋ ਔਰ ਉਸ ਤੋਂ ਘੱਟ ਵੀ ਪ੍ਰਾਵਧਾਨ ਹੈ ਕਿ ਜੇਕਰ ਆਪ ਸਾਲ, ਦੋ ਸਾਲ ਜਾਂ ਚਾਰ ਸਾਲਾਂ ਲਈ ਵੀ ਇਸ ਸਕੀਮ ਦੇ ਅੰਡਰ ਜਿਹੜਾ ਇਨਵੈਸਟਮੈਂਟ ਕਰ ਸਕਦੇ, ਪਰ ਉਸ ਤੇ ਆਪ ਨੂੰ ਟੈਕਸ ਦੀ ਛੋਟ ਨਹੀਂ ਦਿੱਤੀ ਜਾਂਦੀ। ਜੇਕਰ ਆਪ ਇਸ ਸਕੀਮ ਦੇ ਅੰਡਰ ਪੰਜ ਸਾਲਾਂ ਲਈ ਇਨਵੈਸਟਮੈਂਟ ਕਰਦੇ ਹੋ ਤਾਂ ਸੰਵਿਧਾਨ ਦੀ ਧਾਰਾ 80C ਦੇ ਅੰਡਰ ਆਪ ਨੂੰ ਜਿਹੜੀ ਟੈਕਸ ਛੂਟ ਆ ਉਹ ਮਿਲਦੀ। ਔਰ ਜੇਕਰ ਰੇਟ ਆਫ ਇੰਟਰਸਟ ਦੀ ਗੱਲ ਕਰੀਏ, ਰੇਟ ਆਫ ਇੰਟਰਸਟ ਵੈਸੇ ਤੋਂ ਤਿਮਾਹੀ ਜਿਹੜੇ ਹਰ ਤਿੰਨ ਮਹੀਨੇ ਦੇ ਬਾਅਦ ਚੇਂਜ ਹੁੰਦੇ ਰਹਿੰਦੇ ਪੋਸਟ ਆਫਿਸ ਦੀ ਪਾਲਿਸੀ ਦੇ ਹਿਸਾਬ ਦੇ ਨਾਲ। ਆਪ ਨੀਅਰ ਬਾਈ ਕਿਸੇ ਪੋਸਟ ਆਫਿਸ ਤੇ ਜਾ ਕੇ ਰੇਟ ਆਫ ਇੰਟਰਸਟ ਉਸ ਟਾਈਮ ਕੀ ਚੱਲ ਰਿਹਾ, ਜਦੋਂ ਆਪ ਇਸ ਵੀਡੀਓ ਨੂੰ ਦੇਖ ਰਹੇ ਹੋ, ਆਪ ਪਤਾ ਕਰ ਸਕਦੇ। ਪਰ ਜੋ ਇਸ ਟਾਈਮ ਰੇਟ ਆਫ ਇੰਟਰਸਟ ਚੱਲ ਰਿਹਾ ਉਹ ਲਗਭਗ ਸੱਤ ਪੁਆਇੰਟ ਪੰਜ ਪਰਸੈਂਟ ਰੇਟ ਆਫ ਇੰਟਰਸਟ ਆਪ ਨੂੰ ਇਸ ਸਕੀਮ ਦੇ ਅੰਡਰ ਇਨਵੈਸਟ ਕੀਤੀ ਗਈ ਰਾਸ਼ੀ ਦੇ ਉੱਪਰ ਆਪ ਨੂੰ ਜਿਹੜਾ ਦਿੱਤਾ ਜਾਂਦਾ। ਜੇਕਰ ਇਸ ਸਕੀਮ ਦੇ ਅੰਡਰ ਇਨਵੈਸਟ ਕੀਤੇ ਗਏ ਪੈਸੇ ਦੇ ਆਪਾਂ ਫਾਇਦਿਆਂ ਦੀ ਗੱਲ ਕਰੀਏ, ਫਾਇਦਾ ਇਹ ਹੈ ਕਿ ਸਭ ਤੋਂ ਪਹਿਲਾ ਫਾਇਦਾ ਹੈ ਕਿ ਆਪ ਨੂੰ ਟੈਕਸ ਫ੍ਰੀ ਰਹਿੰਦਾ ਵੀ ਆਪ ਨੂੰ ਇਸ ਸਕੀਮ ਦੇ ਅੰਡਰ ਵਿਆਜ ਹੈ ਜਿਹੜਾ ਮਿਲਦਾ। ਉਸ ਤੋਂ ਬਾਅਦ ਇਹ ਲੋ ਰਿਸਕ ਸਕੀਮ ਹੈ ਕਿਉਂਕਿ ਇਸ ਨੂੰ ਸਰਕਾਰ ਨੰਬਰ ਤਿੰਨ ਦੇ ਉੱਪਰ ਇਸ ਸਕੀਮ ਦੇ ਵਿੱਚ ਇਨਵੈਸਟਮੈਂਟ ਕਰਨਾ ਕਾਫੀ ਕਾਫੀ ਈਜ਼ੀ ਹੈ। ਔਰ ਜੇਕਰ ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਇਹ ਹੈ ਕਿ ਇਸ ਸਕੀਮ ਦੇ ਅੰਡਰ ਪੈਸਾ ਜਿਹੜਾ ਪੰਜ ਸਾਲਾਂ ਲਈ ਉਹ ਆਪਦਾ ਪੈਸਾ ਜਿਹੜਾ ਲੌਕ ਹੋ ਜਾਂਦਾ। ਜੇਕਰ ਆਪ ਪੰਜ ਸਾਲਾਂ ਤੋਂ ਪਹਿਲਾਂ ਇਸ ਪੈਸੇ ਨੂੰ ਕਢਾਉਂਦੇ ਹੋ ਤਾਂ ਆਪ ਨੂੰ ਜੁਰਮਾਨਾ ਵੀ ਦੇਣਾ ਪੈ ਸਕਦਾ ਔਰ ਇਸ ਪੈਸੇ ਤੇ ਜਿਹੜਾ ਰੇਟ ਆਫ ਇੰਟਰਸਟ ਆ, ਉਹ ਵੀ ਆਪ ਨੂੰ ਘੱਟ ਮਿਲੇਗਾ। ਸਕੀਮ ਦੇ ਅੰਡਰ ਆਪ ਇਨਵੈਸਟ ਕੀਤੇ ਗਏ ਪੈਸੇ ਨੂੰ ਲਗਭਗ ਛੇ ਮਹੀਨਿਆਂ ਬਾਅਦ ਹੀ ਆਪ ਜਿਹੜਾ ਵਾਪਸ ਲੈ ਸਕਦੇ ਹੋ, ਉਸ ਤੋਂ ਪਹਿਲਾਂ ਇਸ ਪੈਸੇ ਨੂੰ ਜਿਹੜਾ ਵਾਪਸ ਨਹੀਂ ਲਿੱਤਾ ਜਾ ਸਕਦਾ। ਔਰ ਜੇਕਰ ਕੰਪਲੀਟ ਪ੍ਰੋਸੈਸ ਦੀ ਗੱਲ ਕਰੀਏ, ਇਸ ਸਕੀਮ ਦੇ ਅੰਡਰ ਇਨਵੈਸਟ ਕਰਨ ਦੇ ਲਈ ਕੰਪਲੀਟ ਪ੍ਰੋਸੈਸ ਆਪਣੇ ਨੀਅਰ ਬਾਈ ਕਿਸੇ ਪੋਸਟ ਆਫਿਸ ਤੇ ਜਾਣਾ, ਪੋਸਟ ਆਫਿਸ ਦੇ ਜਾਣ ਤੋਂ ਬਾਅਦ ਆਪਣੇ ਐਪਲੀਕੇਸ਼ਨ ਫਾਰਮ ਪ੍ਰਾਪਤ ਕਰਨਾ, ਉਸ ਤੋਂ ਬਾਅਦ ਆਪਣਾ ਪਹਿਚਾਣ ਪੱਤਰ ਨਾਲ ਨੱਥੀ ਕਰਨੇ, ਆਪਣਾ ਐਡਰੈਸ ਪ੍ਰੂਫ ਲਗਾਉਣਾ, ਆਪਣੀ ਪਾਸਪੋਰਟ ਸਾਈਜ਼ ਫੋਟੋ ਲਗਾਉਣ ਤੋਂ ਬਾਅਦ ਕੰਪਲੀਟ ਜਿਹੜਾ ਐਪਲੀਕੇਸ਼ਨ ਫਾਰਮ ਭਰਨ ਤੋਂ ਬਾਅਦ ਆਪਣੀ ਜਿੰਨੀ ਜਿਹੜੀ ਇਨਵੈਸਟਮੈਂਟ ਇਸ ਸਕੀਮ ਦੇ ਅੰਡਰ ਆਪ ਕਰਨਾ ਚਾਹੁੰਦੇ ਹੋ, ਉਨੀ ਇਨਵੈਸਟਮੈਂਟ ਦਾ ਆਪਣੇ ਡੀਡੀ ਕੈਸ਼ ਜਾਂ ਦੇਣਾ, ਤਾਂ ਉਸ ਉਸ ਤੋਂ ਬਾਅਦ ਆਪ ਨੂੰ ਇੱਕ ਜਿਹੜੀ ਪਾਸਬੁੱਕ ਆਪ ਨੂੰ ਦੇ ਦਿੱਤੀ ਜਾਏਗੀ ਔਰ ਉਸ ਪਾਸਬੁੱਕ ਦੇ ਰਾਸ਼ੀ ਨੂੰ ਇਨਵੈਸਟ ਕਰਨ ਦੀ ਡੇਟ ਔਰ ਆਪ ਨੂੰ ਪੈਸੇ ਵਾਪਸ ਦੇਣ ਦੀ ਡੇਟ ਆ ਜਿਹੜੀ ਉਸ ਸਕੀਮ ਦੇ ਅੰਡਰ, ਜਿਸ ਸਕੀਮ ਦੇ ਅੰਡਰ ਆਪਨੇ ਇਨਵੈਸਟ ਕੀਤਾ, ਉਸ ਦੇ ਉੱਪਰ ਲਿਖਿਆ ਹੋਏਗਾ। ਔਰ ਉਸ ਤੋਂ ਬਾਅਦ ਆਪ ਟਾਈਮ ਪੀਰੀਅਡ ਕੰਪਲੀਟ ਹੋਣ ਤੋਂ ਬਾਅਦ ਆਪ ਉਸ ਪੈਸੇ ਨੂੰ ਜਿਹੜਾ ਵਾਪਸ ਆਪਦੇ ਜਿਹੜਾ ਅਕਾਊਂਟ ਦੇ ਵਿੱਚ ਹੈ, ਉਹ ਬਚਤ ਅਕਾਊਂਟ ਦੇ ਵਿੱਚ ਜਿਹੜਾ ਵਾਪਸ ਆਪ ਨੂੰ ਕਰ ਦਿੱਤਾ ਜਾਏਗਾ। ਸੋ thank you, ਇਸ ਵੀਡੀਓ ਨੂੰ ਦੇਖਣ ਲਈ ਧੰਨਵਾਦ। ਜੇਕਰ ਆਪ ਇਹ ਵੀਡੀਓ ਆਪ ਨੂੰ ਵਧੀਆ ਲੱਗੀ ਤਾਂ ਆਪ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰ ਸਕਦੇ ਔਰ ਇਸ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਸਕਦੇ। ਆਪ ਕਮੈਂਟ ਦੇ ਰਾਹੀਂ ਦੱਸ ਸਕਦੇ ਕਿ ਇਹ ਵੀਡੀਓ ਆਪ ਨੂੰ ਕਿੱਦਾਂ ਦੀ ਲੱਗੀ।